ਸਾਰੇ ਹੀ ਕਰਨਾ।
ਬਹੁਤ ਜ਼ਿਆਦਾ ਗਏ ਆ। ਥੱਲੇ ਨਹੀਂ ਫੜ।
ਜੀ, ਮੇਰਾ ਨਾਮ ਮਨੋਜ ਕੁਮਾਰ, ਡਿਪਟੀ ਸ਼ਿਵ ਸੈਨਾ ਤੋਂ। ਠੀਕ ਹੈ ਜੀ। ਅੱਜ ਸਾਨੂੰ ਕਿਤੋਂ ਫੋਨ ਆਇਆ ਸੀ, ਕਹਿੰਦੇ ਬੱਚੇ ਨੂੰ ਨਾ ਦਾਤਰ ਮਾਰਤੇ ਆ। ਤੇ ਅਸੀਂ ਫੋਨ ਆਇਆ ਤੇ ਅਸੀਂ ਵੇਖਿਆ ਆਣ ਕੇ ਤੇ ਮੂੰਹ ਬੰਨਿਆ ਸੀ ਦ- ਅਹ ਮੱਝ ਅਹ ਬੱਚੇ ਦਾ, ਗਾਈ ਦਾ, ਤੇ ਉਹਦੇ ਦਾਤਰ ਵੱਜੇ, ਪੰਜ ਛੇ ਜਗ੍ਹਾ ਦਾਤਰ ਮਾਰੇ ਆ। ਇਹ ਲਾਗੇ ਮੁਸਲਮਾਨਾਂ ਦਾ ਮਕਾਨ ਹੈਗਾ, ਮੁਸਲਮਾਨਾਂ ਦੇ ਬੈਕ ਸਾਈਡ ਤੋਂ ਕੋਠੇ ਕੀਤਾ ਕਿੰਨੇ ਕੇ ਕੋਠੇ ਥੱਲੇ ਸੁੱਟਿਆ ਤੇ ਜਿੱਤਾਂ ਉਹਦੀ ਲੱਤਾਂ ਵੀ ਫੜੀਆਂ ਲਈਆਂ ਤੇ ਲੱਤ ਵੀ ਲਈ। ਆਪਾਂ ਪ੍ਰਸ਼ਾਸਨ ਨੂੰ ਦੱਸਿਆ, ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਵਾ, ਡਿਊਟੀ ਅਫਸਰ ਪਹੁੰਚੇ ਵਾ ਤੇ ਜਿਹੜੀ ਆਪਾਂ ਬੰਦੀ ਹੈ ਉਹ ਕਾਰਵਾਈ ਕਰਾ ਰਹੇ ਆ। ਜੇ ਪੁਲਿਸ ਨਹੀਂ ਕਾਰਵਾਈ ਕਰੇਗੀ, ਆਪਾਂ ਸੀਪੀ ਸਾਹਿਬ ਕੋਲ ਜਾਵਾਂਗੇ ਜੀ।
ਇਹ ਪਹਿਲਾਂ
ਹਫਤਾ ਪਹਿਲੇ ਵੀ ਹੋਇਆ, ਹਫਤਾ ਪਹਿਲੇ ਵੀ ਇਸ ਤਰ੍ਹਾਂ ਕਿਸੇ ਨੇ ਅ, ਮਾਰ ਕੇ ਉਹਦੀ ਆਂਦਰਾ ਕੱਢ ਲਈਆਂ ਸੀ। ਉੱਥੇ ਵੀ ਕਿਸੇ ਨੇ ਨੱਪਿਆ ਵੀ, ਆਪਾਂ ਖੋਲਿਆ ਜਾ ਕੇ ਸਾਰਾ, ਉੱਥੇ ਸਾਰਾ ਮਾਸ ਹੀ ਰਹਿ ਜਾਂਦਾ, ਬਾਕੀ ਸਭ ਆਂ- ਹੱਡੀਆਂ ਦੇ ਜਾਣੇ ਬਸ।
ਕਿੰਨੇ ਕੁ ਇਹ ਕਿੰਨੇ ਕੁ ਚਿਰ ਦਾ ਉਹ ਹੈਗਾ ਸੀਗਾ ਬੱਚਾ?
ਇਹ ਸਰ ਛੇ ਸਾਲ, ਛੇ ਛੇ ਮਹੀਨੇ ਦਾ।
ਛੇ ਮਹੀਨੇ।
ਤੇ ਸਰ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਸੀਪੀ ਸਾਹਿਬ ਨੂੰ, ਇੱਥੇ ਘੱਟ ਤੋਂ ਘੱਟ ਇੱਕ ਕਮਰੇ 'ਚ ਪੱਚੀ ਪੱਚੀ ਤੀਹ ਤੀਹ ਮੁਸਲਮਾਨ ਰਹਿਣ ਦੇ। ਘੱਟ ਤੋਂ ਘੱਟ ਉਹ ਮਕਾਨ ਲੋਕਾਂ ਤੀਹ ਚਾਲੀ ਮਕਾਨ ਤੇ ਤੀਹ ਚਾਲੀ 'ਚ ਮਤਲਬ ਕਿ ਤੀਹ ਤੀਹ ਬੰਦੇ ਰਹਿਣ ਦੇ ਮੁਸਲਮਾਨ। ਤੇ ਮੈਂ ਤਾਂ ਇਹਨਾਂ ਦੇ ਅ, ਆਧਾਰ ਕਾਰਡ ਤੱਕ ਨਹੀਂ ਗਿਣਦੇ। ਇਹਨਾਂ ਦੀ ਪਛਾਣ ਮੈਂ ਕਹਿੰਦਾ ਦ- ਕੀਤੀ ਜਾਵੇ, ਉਹ ਤਾਂ ਵੈਰੀਫਾਈ ਕੀਤੀ ਜਾਵੇ ਕਿੱਥੋਂ ਆਏ, ਕਿੱਥੋਂ ਨਹੀਂ ਆਏ। ਪਰ ਇਹਨਾਂ ਕੋਲ ਗਏ ਉੱਤੋਂ ਉੱਡ ਉੱਡ ਕੇ ਪੈਂਦੇ ਹਨ। ਤੇ ਆਪਾਂ ਕਹਿੰਦੇ ਆ ਜੋ ਵੀ ਵੈਰੀਫਾਈ ਕਰਨੀ ਚਾਹੀਦੀ ਸੀਪੀ ਨੂੰ ਕਰਨੀ ਚਾਹੀਦੀ ਹੈ, ਸੀਪੀ ਸਾਹਿਬ ਨੂੰ, ਮਤਲਬ ਕਿ ਜੋ ਵੈਰੀਫਾਈ ਇਹਨਾਂ ਦੀ ਕਾਰਵਾਈ ਕਰਨੀ ਚਾਹੀਦੀ ਹੈ ਸਾਨੂੰ।
ਹੁਣ ਮੰਗ ਕੀ ਕਰਦੇ ਹੋ?
ਹੁਣ ਮੰਗ ਕਰਦੇ ਆ ਜੀ, ਪਰਚਾ ਦਰਜ ਕਰਕੇ ਕਾਰਵਾਈ ਕਰਾਓਗੇ ਜੀ।
ਪੰਜਾਬ ਦੇ ਜਿਹੜੇ ਹਾਲਾਤ ਨੇ ਬਹੁਤ ਹੀ ਆਲਰੇਡੀ ਨਾਜ਼ੁਕ ਬਣ ਚੁੱਕੇ ਹੋਏ ਨੇ ਤੇ ਕੁਝ ਇਹੋ ਜਿਹੇ ਲੋਕ ਜੋ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਇਹਨਾਂ ਤੇ ਜਿਹੜੀ ਨੱਥ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਅਸੀਂ ਪ੍ਰਸ਼ਾਸਨ ਕੋ ਇਹੀ ਮੰਗ ਕਰਦੇ ਹਾਂ, ਸੀਪੀ ਸਾਹਿਬ ਕੋ, ਡੀਸੀ ਸਾਹਿਬ ਕੋ, ਵੀ ਇਹ ਜਿੰਨੇ ਲੋਕ ਨੇ ਸਾਰਿਆਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਤੇ ਜਿਹੜੀ ਇਹ ਗਊ ਹੱਤਿਆ ਦੀ ਕੋਸ਼ਿਸ਼ ਬਾਰ-ਬਾਰ ਕੀਤੀ ਜਾ ਰਹੀ ਹੈ, ਇਹਨਾਂ ਤੇ ਪੂਰੀ ਅ, ਕਾਰਵਾਈ ਕਰਕੇ ਦੋ ਸੌ ਪਚਾਨਵੇਂ ਵੀ ਲਾਣੀ ਪੈਣੀ ਹੈ, ਕਿਉਂਕਿ ਸਾਡੀ ਗਊ ਮਾਤਾ ਦਾ ਜਿਹੜਾ ਵਾ ਇਹ ਮਸਲਾ ਵਾ। ਤੇ ਮੈਂ ਕਹਾਂਗਾ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਠੋਸ ਕ- ਕਾਰਵਾਈ ਕਰਨੀ ਚਾਹੀਦੀ ਹੈ।
ਉਹ ਇੱਕ ਵਿਅਕਤੀ ਵੱਲੋਂ ਛੋਟੀ ਗਊ ਦੀ ਬੱਚੀ ਉਹਨੂੰ ਸੱਟਾਂ ਮਾਰੀਆਂ ਵਾ। ਜਦੋਂ ਕੋਈ ਦਰਖਾਸਤ ਉਹਨਾਂ ਦਿੱਤੀ ਆ, ਜੋ ਕਾਰਵਾਈ ਆਊਗੀ ਫਿਰ।
ਇਹ ਕਿਹੜਾ ਇਲਾਕਾ ਸਰ?
ਇਹ ਨੀਵੀਂ ਆਬਾਦੀ ਗੁਰਬਖਸ਼ ਨਾਲ ਗੁਰਬਖਸ਼।
ਸਰ, ਇਲਾਕੇ ਵੱਲੋਂ ਕਹਿਣਾ ਗਿਆ ਵੀ ਪਹਿਲਾਂ ਵੀ ਇਦਾਂ ਦਾ ਕੋਈ ਅ, ਮਿਲਿਆ ਸੀ?
ਸਾਡੇ ਪਹਿਲਾਂ ਕੋਈ ਇਨਫੋਰਮੇਸ਼ਨ ਨਹੀਂ ਹੈ ਇਸ ਸੰਬੰਧੀ।
ਸਰ, ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਵੇਖੋ ਜੀ, ਮੌਕੇ ਤੇ ਆਏ ਆ, ਮੌਕਾ ਵੇਖਿਆ, ਜੋ ਕਾਰਵਾਈ ਬਣਦੀ ਉਹ ਕਰਦਾ।
ਠੀਕ।